ਪੰਜਾਬ ਦੇ ਵਿੱਚ ਤਰੱਕੀ ਅੱਜ ਤੱਕ ਪੰਜਾਬ ਦੇ ਲੋਕੋ ਕਿਉਂ ਨਹੀਂ ਹੋਈ, ਉਹ ਤੁਹਾਨੂੰ ਹਲੇ ਤੱਕ ਪਤਾ ਹੀ ਨਹੀਂ ਲੱਗਿਆ। ਤੁਸੀਂ ਸਿਰਫ ਤੇ ਸਿਰਫ ਰੌਲਾ ਪਾਉਣ ਨੂੰ ਤਰੱਕੀ ਮੰਨੀ ਆ। ਜਿਹੜਾ ਵੀ MLA ਜਾਂ ਮੰਤਰੀ ਵਿਧਾਨ ਸਭਾ ਦੇ ਵਿੱਚ ਬੱਦਲ ਵਾਂਗ ਗੱਜਦਾ, ਤੁਸੀਂ ਇਹ ਕਹਿੰਦੇ ਆ ਕਿ ਬਈ ਇਹ ਲੀਡਰ ਕਿਆ ਬਾਤਾਂ, ਕਿਆ ਬਾਤਾਂ, ਕਿਆ ਬਾਤਾਂ। ਤਾਂ ਕਰਕੇ ਹਲੇ ਤੱਕ ਸਾਡੇ ਪੰਜਾਬ ਨੇ ਤਰੱਕੀ ਨਹੀਂ ਕੀਤੀ। ਚਾਹੇ ਉਹ ਸਾਡੇ ਦੇਸ਼ ਆਜ਼ਾਦ ਹੋਏ ਨੂੰ 80 ਸਾਲ ਹੋਣ ਵਾਲੇ ਹੋ ਗਏ ਹੋਣ, 75 ਸਾਲਾਂ ਤੋਂ ਪਲੱਸ ਹੋ ਗਏ ਆ, ਪਰ ਹਲੇ ਤੱਕ ਦੇਸ਼ ਨੇ ਔਰ ਪੰਜਾਬ ਨੇ ਤਰੱਕੀ ਕਿਉਂ ਨਹੀਂ ਕੀਤੀ? ਪੰਜਾਬ ਨੇ ਤਰੱਕੀ ਤਾਂ ਨਹੀਂ ਕੀਤੀ ਭਰਾਵੋ, ਕਿਉਂਕਿ ਕੱਲੀ ਵਿਧਾਨ ਸਭਾ ਦੇ ਵਿੱਚ ਚੀਕਾਂ ਵਾਲੇ ਮੇਚ ਕੋਟੀ ਗਏ ਆ, ਹਲੇ ਤੱਕ ਤੁਹਾਡੀ ਕੋਈ ਗੱਲ ਕਰਨ ਵਾਲਾ ਨਹੀਂ ਗਿਆ। ਮੈਂ ਗੱਲ ਕਰਨ ਲੱਗਿਆ, ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਭਗਵੰਤ ਮਾਨ ਜੀ ਵਿਧਾਨ ਸਭਾ ਦੇ ਵਿੱਚ ਕਾਂਗਰਸੀਆਂ ਨੂੰ ਤੇ BJP ਦੇ ਪ੍ਰਧਾਨ ਨੂੰ ਅੱਖਾਂ ਵਿਖਾ ਰਹੇ ਆ ਤੇ ਉਹਨਾਂ ਨੂੰ ਕਹਿ ਰਹੇ ਆ, ਸਪੀਕਰ ਸਾਹਿਬ ਨੂੰ ਦੱਸ ਰਹੇ ਆ ਕਿ ਸਪੀਕਰ ਸਾਹਿਬ, ਲੋਕ ਕਹਿ ਰਹੇ ਆ ਕਿ ਫਲਾਨਾ ਜਿਹੜਾ ਗਿਆ ਉਹ ਤਾਂ ਗੱਫੇ ਦੇ ਆਉਂਦਾ, ਇੰਨੇ ਇੰਨੇ ਪੈਸੇ ਦੇ ਆਉਂਦਾ। ਉਹ ਗੱਲ ਕਰ ਰਿਹਾ ਸੁਖਬੀਰ ਬਾਦਲ ਦੀ, ਪੈਸੇ ਉਹ ਦੇ ਕੇ ਆਇਆ, ਉਹਦੀ ਗੱਲ ਕੀਤੀ ਜਾ ਰਹੀ ਆ। ਪਰ ਭਗਵੰਤ ਮਾਨ ਜੀ, ਸੱਚ ਆਖਾਂ ਤਾਂ ਭਾਂਬੜ ਮੱਚਦੇ ਨੇ, ਝੂਠ ਆਖਾਂ ਤਾਂ ਕੁਝ ਸਤਿਕਾਰ ਹੁੰਦਾ। ਜੇ ਹੁਣ ਮੈਂ ਤੁਹਾਨੂੰ ਗੱਲ ਕਵਾਂ ਕਿ ਜਿਹੜਾ ਸਪੀਕਰ ਸਾਹਿਬ ਆ, ਕਿ ਉਹਨਾਂ ਨੂੰ ਪੰਜਾਬ ਦੇ ਹਾਲਾਤਾਂ ਦਾ ਨਹੀਂ ਪਤਾ? ਉਹ ਯੂਕਰੇਨ ਤੋਂ ਆਏ ਆ ਜਾਂ ਇਟਲੀ ਤੋਂ ਆਏ ਆ ਜਾਂ ਫਰਾਂਸ ਤੋਂ ਆਏ ਆ ਕਿ ਆਸਟ੍ਰੇਲੀਆ ਤੋਂ ਆਏ ਆ? ਤੁਸੀਂ ਸਾਨੂੰ ਇਹ ਦੱਸੋ। ਬਾਹਲੀ ਗੱਲ ਛੱਡੋ, ਇਹ ਕੋਈ ਯੂਪੀ ਦੇ ਆ? ਜਿਹੜੇ ਯੂਪੀ ਦੇ ਉਹ ਤਾਂ ਵਿਧਾਨ ਸਭਾ ਚ ਆਉਂਦੇ ਨਹੀਂ, ਉਹ ਤਾਂ ਪੰਜਾਬ 'ਚ ਹੀ ਆਏ ਆ ਇਕੱਲੇ। ਹੁਣ ਤੁਸੀਂ ਇੱਕ ਗੱਲ ਦੱਸੋ ਮੈਨੂੰ, ਯੂਪੀ ਵਾਲੇ, ਮੈਂ ਦਿੱਲੀ ਵਾਲੇ ਕਹਿ ਰਿਹਾ ਭਰਾਵੋ, ਪ੍ਰਵਾਸੀਆਂ ਨੂੰ ਨਹੀਂ ਕਹਿ ਰਿਹਾ। ਜਿਹੜੇ ਸਾਡੇ ਭਗਵੰਤ ਮਾਨ ਜੀ, ਤੁਸੀਂ ਇੱਕ ਗੱਲ ਕਹਿ ਰਹੇ ਆ ਕਿ ਜੀ ਕੋਈ ਗੱਫੇ ਦੇ ਆਉਂਦਾ, ਅਸੀਂ ਕਿੱਥੋਂ ਦੇ ਦਈਏ? ਅਸੀਂ ਆਮ ਘਰਾਂ ਦੇ ਬੰਦੇ ਆ, ਅਸੀਂ ਤਾਂ ਗੱਫੇ ਬਣਾਏ ਨਹੀਂ। ਜੇ ਤਾਂ ਮੈਂ ਵੀ ਪੈਸੇ ਬਣਾਏ ਹੋਣ, ਫਿਰ ਮੈਂ ਗੱਫੇ ਦੇ ਦਾਂ। ਮੈਂ ਇੱਕ ਗੱਲ ਪੁੱਛਾਂ ਤੁਹਾਡੇ ਕੋਲੋਂ, ਸਪੀਕਰ ਸਾਹਿਬ ਨੂੰ ਸਾਰੇ ਪੰਜਾਬ ਦੇ ਹਾਲਾਤਾਂ ਦਾ ਪਤਾ, ਤਾਂ ਮੈਂ ਤੁਹਾਨੂੰ ਇੱਕ ਗੱਲ ਕਹਿਣਾ, ਤੁਹਾਨੂੰ ਕਿਸੇ ਨੇ ਬੂਟ ਗਿਫਟ ਕਰਤੇ 3 ਲੱਖ ਰੁਪਈਏ ਦੇ, ਤੁਹਾਨੂੰ ਹੁਣ 3 ਲੱਖ ਰੁਪਈਏ ਦੇ ਕਿਸੇ ਨੇ ਬੂਟ ਗਿਫਟ ਕਰਤੇ ਆ, ਕੀ ਤੁਹਾਨੂੰ ਕੋਈ ਹੁਣ ਕੋਈ ਬਿਜ਼ਨਸਮੈਨ ਜਾਂ ਕੋਈ ਹੋਰ ਏਜੰਸੀਆਂ ਵਾਲੇ ਜਾਂ ਕੋਈ ਕੰਪਨੀਆਂ ਵਾਲੇ ਤੁਹਾਨੂੰ ਉਹ ਜਾਣਦੇ ਨਹੀਂ ਗੇ? ਕੀ ਤੁਹਾਨੂੰ 3 ਲੱਖ ਦੇ ਬੂਟ ਲੈ ਕੇ ਦੇਤੇ ਆ ਤੇ ਤੁਹਾਨੂੰ ਕਿਸੇ ਨੇ ਇਹ ਨਹੀਂ ਕਿਹਾ ਕਿ ਲਓ ਮਾਨ ਸਾਹਿਬ, ਆਹ 50 ਲੱਖ ਰੁਪਈਆ ਲਓ, ਤੁਸੀਂ 3 ਲੱਖ ਦੇ ਅੱਗੇ ਤੁਹਾਨੂੰ ਬੂਟ ਦਿੱਤੇ ਸੀ ਤੇ ਹੁਣ 50 ਲੱਖ ਰੁਪਈਆ ਤੁਸੀਂ ਲੋਕਾਂ ਤੇ ਲਾ ਦਿਓ? ਹਾਲਾਂਕਿ ਜਿੰਨਾ ਲੋਕਾਂ ਦਾ ਨੁਕਸਾਨ ਹੋ ਗਿਆ, ਉਹ ਅਰਬਾਂ ਰੁਪਈਆਂ ਦਾ ਨੁਕਸਾਨ ਹੋਇਆ, ਪਰ ਇੱਕ ਉਦਾਹਰਨ ਵਜੋਂ ਕਹਿਣਾ, ਜਿਹੜੇ ਲੋਕਾਂ ਨੇ, ਤੁਸੀਂ ਤਾਂ ਗਰੀਬ ਸੀ, ਸਾਡੇ ਤਰ੍ਹਾਂ ਟੀਫਨ ਚੱਕ ਸੀ, ਮੰਗਣ ਖਾਣ ਵਾਲੇ ਸੀ, ਇੱਕ ਹਿਸਾਬ ਦੇ ਕਰਜ਼ਾਈ ਸੀ ਮੇਰੇ ਤਰ੍ਹਾਂ, ਕਰਜ਼ਾ ਸੀ ਤੁਹਾਡੇ ਤੇ। ਹਾਲਾਂਕਿ ਤੁਸੀਂ MP ਸੀ, ਮਾਤਾ ਜੀ ਦੀ ਪੈਨਸ਼ਨ ਆਉਂਦੀ ਸੀ ਬਾਪੂ ਵਾਲੀ, ਤੁਸੀਂ ਤਾਂ ਵੀ ਕਰਜ਼ਾਈ ਸੀ। ਇਹ ਗੱਲ ਮੈਂ ਨਹੀਂ ਕਹਿੰਦਾ, ਤੁਹਾਡੀ ਮਾਤਾ ਦੇ ਬਿਆਨ ਆ।
ਤੁਹਾਡੀ ਮਾਤਾ ਜੀ ਨੂੰ ਕਿਸੇ ਨੇ ਸੋਨਾ ਗਿਫਟ ਕਰਤਾ, ਤੁਹਾਡੀ ਭੈਣ ਜੀ ਨੂੰ ਸੋਨਾ ਗਿਫਟ ਕਰਤਾ, ਤੁਹਾਡੀ ਘਰਵਾਲੀ ਨੂੰ ਸੋਨਾ ਗਿਫਟ ਕਰਤਾ। ਜੇ ਲੋਕ ਲੱਖਾਂ ਰੁਪਈਆਂ ਦਾ ਸੋਨਾ ਗਿਫਟ ਕਰ ਸਕਦੇ ਆ, ਕੀ ਤੁਹਾਨੂੰ ਕਿਸੇ ਦੀ ਛੱਤ ਪਾਉਣ ਵਾਸਤੇ ਪੈਸਾ ਨਹੀਂ ਗਿਫਟ ਕਰ ਸਕਦੇ? ਇਸ ਗੱਲ ਦਾ ਜਵਾਬ ਦਿਓ। ਹੁਣ ਟੀਫਨ ਮੇਰੇ ਹੱਥ ਦੇ ਵਿੱਚ ਕਿਉਂ ਆ ਪੰਜਾਬ ਦੇ ਲੋਕੋ? ਟੀਫਨ ਮੇਰੇ ਹੱਥ ਦੇ ਵਿੱਚ ਤਾਂ ਕਿ ਭਗਵੰਤ ਮਾਨ ਕੋਈ ਦਿਹਾੜੀਦਾਰ ਬੰਦਾ ਨਹੀਂਗਾ। ਭਗਵੰਤ ਮਾਨ ਟੀਫਨ ਚੱਕ ਕੇ ਐ ਨਹੀਂ ਜਾਂਦਾ, ਜਾ ਕੇ ਆਹ ਟੀਫਨ ਚੱਕ ਕੇ ਕਿਸੇ ਸ਼ਹਿਰ ਦੇ ਵਿੱਚ ਨਹੀਂ ਖੜਦਾ ਕਿ 300 ਤੇ ਲੈ ਜਾਓ, 300 ਤੇ ਲੈ ਜਾਓ, ਗੱਲਾਂ ਵੀ ਸੁਣਾਊਂਗਾ, 300 ਤੇ ਲੈ ਜਾਓ। ਕੋਈ ਐਂ ਕਰਕੇ ਇੱਕ ਟੀਫਨ ਚੱਕ ਨਹੀਂਗਾ। ਭਗਵੰਤ ਮਾਨ ਪੰਜਾਬ ਦਾ ਮੁੱਖ ਮੰਤਰੀ ਆ ਤੇ ਪੰਜਾਬ ਦੇ ਕਈ ਬਿਜ਼ਨਸਮੈਨ ਇਹਦੇ ਮਿੱਤਰ ਬਣ ਚੁੱਕੇ ਹੋਣਗੇ। ਕੀ ਉਹਨਾਂ ਬਿਜ਼ਨਸਮੈਨਾਂ ਤੋਂ ਵੰਗਾਰਾ ਨਹੀਂ ਪਵਾ ਸਕਦਾ ਸੀ? ਭਗਵੰਤ ਮਾਨ ਦੀ ਸੋਚ ਕਮੇਡੀਅਨ ਰਹੀ ਆ, ਸਿਆਸੀ ਸੋਚ ਬਣੀ ਨਹੀਂ। ਕੱਲਾ ਸਟੇਜ ਸਾਂਭਣ ਵਾਲਾ ਸਟੇਟ ਸਾਂਭਣ ਵਾਲਾ ਨਹੀਂਗਾ। ਜੇ ਕੱਲਾ ਪੈਸਾ ਨਹੀਂ ਦੇਣਾ ਲੋਕਾਂ ਨੂੰ, ਲੋਕਾਂ ਨੂੰ ਵੋਟਾਂ ਚਾਹੀਦੀਆਂ ਸੀ, ਵੋਟਾਂ ਜਿਹਨੂੰ ਕਿਸ਼ਤੀਆਂ ਕਹਿੰਦੇ ਆ, ਤੁਸੀਂ ਉਹ ਤੱਕ ਨਹੀਂ ਲੈ ਕੇ ਦਿੱਤੀਆਂ ਲੋਕਾਂ ਨੂੰ। ਕੀ ਤੁਸੀਂ ਇੱਕ ਗੱਲ ਦਾ ਜਵਾਬ ਦਿਓ, ਜਿਹੜੀਆਂ ਮਹਿੰਦਰਾ ਵਾਲਿਆਂ ਦੀਆਂ ਗੱਡੀਆਂ ਲੈ ਕੇ ਦਿੱਤੀਆਂ, ਫੋਰਚੂਨਰ ਵਰਗੀਆਂ ਜਿਹੜੀਆਂ ਪਿਛਲੇ ਡੰਪਰ ਜੇ ਦਿੱਤੇ ਆ ਤੁਸੀਂ ਪੁਲਿਸ ਵਾਲਿਆਂ ਨੂੰ, ਕੀ ਤੁਸੀਂ ਉਹਨਾਂ ਕੰਪਨੀਆਂ ਨੂੰ ਵੰਗਾਰ ਨਹੀਂ ਪਾ ਸਕਦੇ ਸੀ ਕਿ ਭਾਈ ਸਾਡੇ ਪੰਜਾਬ ਤੋਂ ਖਾਧਾ ਤੁਸੀਂ, ਸਾਨੂੰ 50-50 ਨਹੀਂ, 200-200, 100 ਨੂੰ ਕਿਸ਼ਤੀਆਂ ਗਿਫਟ ਕਰੋ? ਕੀ ਬਿਜ਼ਨਸਮੈਨ ਜਿਨ੍ਹਾਂ ਉਹ 3 ਦਸੰਬਰ ਨੂੰ ਜਿਹੜੇ ਲੁਧਿਆਣੇ ਦੇ ਫੈਕਟਰੀਆਂ ਵਾਲੇ ਆ, ਤੁਸੀਂ ਉਹਨਾਂ ਵਾਸਤੇ 10-12 ਜ਼ਿਲ੍ਹਿਆਂ ਦੀ ਪੁਲਿਸ ਲਾਤੀ। ਤੁਸੀਂ 3 ਦਸੰਬਰ 2024 ਨੂੰ, ਨੋਟ ਕਰੋ ਮਾਨ ਸਾਹਿਬ, 3 ਦਸੰਬਰ 2024 ਨੂੰ ਪੰਜਾਬ ਦੇ ਲੋਕਾਂ ਦੇ ਖਿਲਾਫ ਉਹਨਾਂ ਫੈਕਟਰੀਆਂ ਵਾਲਿਆਂ ਨੂੰ ਬਚਾਉਣ ਵਾਸਤੇ 10-12 ਜ਼ਿਲ੍ਹਿਆਂ ਦੀ ਪੁਲਿਸ ਲਾਤੀ। ਕੀ ਤੁਸੀਂ ਅੱਜ ਉਹਨਾਂ ਫੈਕਟਰੀਆਂ ਵਾਲਿਆਂ ਨੂੰ ਇਹ ਨਹੀਂ ਕਹਿ ਸਕਦੇ ਕਿ ਤੁਸੀਂ 2 ਮਹੀਨਿਆਂ ਦੀ ਕਮਾਈ ਆ ਹੜ੍ਹ ਪੀੜਤਾਂ ਤੇ ਲਾਓ? ਸੁਖਬੀਰ ਬਾਦਲ ਕਿਹੜਾ ਕੋਲੋਂ ਵੰਡਦਾ ਹੋਣਾ, ਉਹਦੇ ਵੀ ਬਿਜ਼ਨਸਮੈਨ ਮਿੱਤਰ ਆ। ਤੁਹਾਡੇ ਬਿਜ਼ਨਸਮੈਨ ਮਿੱਤਰ ਕਿਉਂ ਨਹੀਂ ਬਾਈ? ਤੁਹਾਨੂੰ ਸੋਨਾ ਗਿਫਟ ਹੋ ਸਕਦਾ, ਤੁਹਾਨੂੰ ਬੂਟ ਗਿਫਟ ਹੋ ਸਕਦੇ ਆ। ਕੀ ਗੱਲ? ਤੁਸੀਂ ਕਹਿੰਦੇ ਆ ਕਿ ਜੀ ਮੈਂ ਤਾਂ ਪੈਸਾ ਬਣਾਇਆ ਹੀ ਨਹੀਂ। ਜੇ ਤੁਸੀਂ ਪੈਸਾ ਨਹੀਂ ਬਣਾਇਆ ਤਾਂ ਫਿਰ ਵੇਰਕਾ ਤੋਂ ਆ ਜਿਹੜੀ ਪੰਜੀਰੀ ਆਉਂਦੀ ਸੀ, ਆਂਗਣਵਾੜੀ ਦਾ ਖਾਣਾ, ਇਹ ਤੁਸੀਂ ਮਾਰਕਫੈੱਡ ਆ ਜਾਂ ਜਿਹੜੀ ਮਾਰਫੈੱਡ ਆ, ਉਹਨੂੰ ਇਹਦਾ ਸਾਰਾ ਚੱਕ ਕੇ ਟੈਂਡਰ ਕਿਉਂ ਦਿੱਤਾ ਕਿ ਭਾਈ ਤੁਸੀਂ ਬਣਾਓ? ਉਹ ਤੁਹਾਡੀ ਮਾਰਕਫੈੱਡ ਆ ਜਿਹੜੀ, ਇਹ ਜਿਹੜੀ ਮਾਰਫੈੱਡ ਕਹੂੰਗਾ ਮੈਂ ਸਿੱਧੇ ਤੌਰ ਤੇ ਭਰਾਵੋ, ਜਿਹੜੀ ਮਾਰਕਫੈੱਡ ਆ, ਉਹ ਉਹਨੇ ਚੱਕ ਕੇ ਚਾਰ ਪ੍ਰਾਈਵੇਟ ਕੰਪਨੀਆਂ ਨੂੰ ਇੱਕੇ ਸਮੇਂ ਤੇ ਇੱਕੇ ਦਿਨ ਟੈਂਡਰ ਭਰੇ ਗਏ, ਚੱਕ ਕੇ ਇਹਨਾਂ ਨੇ ਆਂਗਣਵਾੜੀਆਂ ਦਿੱਤਾ। ਉਹ ਦੱਸੋ ਕੀ ਘਪਲਾ ਵਿੱਚ?
ਜਿਹੜੀ ਕੰਪਨੀ ਹਿਮਾਚਲ ਚੋਂ ਕੱਢੀ ਗਈ, ਜਿਹੜੀ ਕੰਪਨੀ ਦੀਆਂ ਮਠਿਆਈਆਂ ਦੇ ਸੈਂਪਲ ਵੇਰਕਾ ਨੇ ਫੇਲ ਕਰਤੇ ਕਿ ਇਹਦਾ ਸੈਂਪਲ ਸਹੀ ਨਹੀਂ, ਉਹ ਅੱਜ ਉਹੀ ਫੈਕਟਰੀਆਂ, ਮਤਲਬ ਉਹੀ ਕੰਪਨੀ ਵਾਲੇ, ਜਿਹੜੀ ਕੰਪਨੀ ਨੂੰ ਫੇਲ ਕਹਿ ਕੇ ਵੇਰਕਾ ਨੇ ਠੁਕਰਾਇਆ ਕਿ ਇਹਨਾਂ ਦੀਆਂ ਮਠਿਆਈਆਂ ਸਹੀ ਨਹੀਂ, ਉਹ ਅੱਜ ਆਂਗਣਵਾੜੀ ਦੇ ਬੱਚਿਆਂ ਨੂੰ ਖਾਣਾ ਦੇ ਰਹੇ ਆ, ਗਰਭਵਤੀਆਂ ਔਰਤਾਂ ਨੂੰ ਖਾਣਾ ਪਹੁੰਚ ਰਿਹਾ। ਇਸ ਗੱਲ ਦਾ ਜਵਾਬ ਦਿਓ, ਤੁਹਾਡੀ ਯਾਰੀ ਨਹੀਂ ਉਹਨਾਂ ਨਾਲ? ਕੀ ਕਰਦੇ ਫਿਰਦੇ ਆ ਮਾਨ ਸਾਹਿਬ ਤੁਸੀਂ? ਵਿਧਾਨ ਸਭਾ ਦੇ ਵਿੱਚ ਆਹ 6 ਕੁ ਮਹੀਨਿਆਂ ਬਾਅਦ ਤੁਸੀਂ ਜਾਂਦੇ ਆ, ਚੰਗੀ ਤੁਹਾਡੇ ਜਾਕਟ ਪਾਈ ਹੁੰਦੀ ਆ। ਮੈਨੂੰ ਇਹ ਸਮਝ ਨਹੀਂ ਆਉਂਦੀ, ਉਹ ਸਾਡੇ ਦੇਸ਼ ਦੀ ਤਰੱਕੀ ਕੀ ਕਰ ਸਕਦੇ ਆ ਜਿਹੜੇ ਗਰਮੀਆਂ 'ਚ ਜਾਕਟਾਂ ਪਾਈ ਫਿਰਦੇ ਆ, ਜਿਹੜੇ ਗਰਮੀਆਂ 'ਚ ਜਾਕਟਾਂ ਪਾ ਕੇ ਕਾਂਗਰਸੀਆਂ ਦਾ ਮੁੱਦਾ ਬਣਿਆ ਪਿਆ, ਅਕਾਲੀਆਂ ਦਾ ਮੁੱਦਾ ਬਣਿਆ ਪਿਆ। ਉਹ 10 ਸਾਲ ਹੋਣ ਵਾਲੇ ਆ, ਅਕਾਲੀ ਦਲ ਵਿਧਾਨ ਸਭਾ ਦੇ ਨੇੜੇ ਤੇੜੇ ਨਹੀਂ ਗਈ। ਉਹਨਾਂ ਨੂੰ ਗੱਲਾਂ ਕਰਦੇ ਆ, ਉਹ ਮਾੜੇ ਸੀ, ਗੰਦੇ ਸੀ, ਨਹੀਂ ਨਹਾਉਂਦੇ ਧੋਂਦੇ ਸੀ, ਪੰਜਾਬ ਨੂੰ ਖਾ ਗਏ, ਉਹ ਲੁੱਟ ਕੇ ਖਾ ਗਏ ਕਾਂਗਰਸੀ ਅਕਾਲੀ ਦਲ ਵਾਲੇ, ਤਾਂ ਹੀ ਲੋਕਾਂ ਨੇ ਹਰਾਏ ਆ 22 ਦੇ ਵਿੱਚ। ਤੇ ਜਨਾਬ, ਤੁਸੀਂ ਅੱਜ ਗੱਲਾਂ ਕਰਦੇ ਆ, ਉਹ ਤਾਂ ਜਦੋਂ ਵਿਧਾਨ ਸਭਾ ਦੇ ਵਿੱਚ ਹੈ ਹੀ ਨਹੀਂ। ਤੁਹਾਡੇ ਐਮਐਲਏਆਂ ਨੂੰ ਹਲੇ ਤੱਕ ਇਹ ਨਹੀਂ ਪਤਾ ਲੱਗਿਆ ਕਿ ਵਿਰੋਧ ਕਿਹਦਾ ਕਰਨਾ, ਕਿਹਦਾ ਨਹੀਂ ਕਰਨਾ। ਤੁਹਾਡੀ ਵਿਧਾਨ ਸਭਾ, ਤੁਹਾਡਾ ਹੀ ਬਹੁਮਤ ਆ, ਤੁਹਾਡੇ ਹੀ ਐਮਐਲਏ ਆ, ਤੁਹਾਡਾ ਹੀ ਸਪੀਕਰ ਆ, ਤੇ ਉਹਨੂੰ ਚੱਕ ਕੇ ਵੋਟ 1600 ਰੁਪਈਆ ਦਿਓ ਜੀ, 1600 ਕਰੋੜ, 1600 ਕਰੋੜ, 1600 ਕਰੋੜ, ਐਂ ਚੱਕੀ ਫਿਰਦੇ ਆ। 1600 ਕਰੋੜ ਰੁਪਈਆ ਜਿਹੜਾ ਚੱਕ ਆਖੇ ਦਿਓ ਜੀ, ਮੋਦੀ ਤਾਂ ਲਿਫਾਫਾ ਸਿੱਟ ਗਿਆ, ਇਹ ਆਖੇ ਵਿਧਾਨ ਸਭਾ ਵਾਲਿਆਂ ਦਾ ਗੁੱਸਾ। ਮੈਨੂੰ ਸਮਝ ਨਹੀਂ ਆਉਂਦੀ ਕਿ ਜਿਹੜੀ ਇਹਨਾਂ ਨੂੰ ਆਵਾਜ਼ ਜਾ ਕੇ ਲੋਕ ਸਭਾ ਚੱਕਣੀ ਚਾਹੀਦੀ ਆ, ਪੀਐਮ ਹਾਊਸ ਜਾ ਕੇ ਅੱਗੇ ਕਰਨੀ ਚਾਹੀਦੀ ਆ ਨਾਅਰੇਬਾਜ਼ੀਆਂ। ਦਿੱਲੀ ਦੇ ਨਾਅਰੇ ਤੁਸੀਂ ਵਿਧਾਨ ਸਭਾ ਪੰਜਾਬ ਦੇ ਲਾਉਂਦੇ ਆ ਤੁਸੀਂ, ਉਹ ਦਿੱਲੀ ਦੇ ਨਾਅਰੇ ਆ, ਦਿੱਲੀ ਜਾ ਕੇ ਲਾਓ ਕਿ ਮੁਰਦਾਬਾਦ, ਆਹ ਫਲਾਨਾ, ਆਹ ਢਿਮਕਾ। ਉਹ ਤੁਸੀਂ ਪੰਜਾਬ ਦੀ ਤਰੱਕੀ ਕੀ ਕਰ ਸਕਦੇ ਆ? ਤੁਸੀਂ ਆਹਨੇ ਆ ਕਿ ਤੁਸੀਂ ਤਾਂ ਇਮਾਨਦਾਰ ਆ, ਤੁਸੀਂ ਆਹਨੇ ਆ ਕਿ ਤੁਹਾਡੀ ਤਾਂ ਕਿਸੇ ਨਾਲ ਬਣਦੀ ਨਹੀਂ, ਅਸੀਂ ਤਾਂ ਕਮਿਸ਼ਨ ਲੈਂਦੇ ਨਹੀਂ। ਪੰਜਾਬ ਦੇ ਵਿੱਚ ਸੱਟਾ ਚੱਲੀ ਜਾਂਦਾ, ਹਰ ਪਿੰਡ 'ਚ ਚੱਲੀ ਜਾਂਦਾ। ਕਿਹਦਾ ਉਹ? ਕੌਣ ਮੋਹਤਬਰ ਆ ਉਹਦਾ? ਰੇਤ ਮਾਫੀਆ ਕਿਹਦੀ ਆ? ਦੱਸੋ, ਜਵਾਬ ਦਿਓ। ਤੁਹਾਡੇ ਐਮਐਲਏ ਕਹੀ ਜਾਂਦੇ ਆ ਸਾਨੂੰ ਪਤਾ ਹੀ ਨਹੀਂ। ਰੇਤ ਜਿੱਥੇ ਰੇਤਾ ਹੈ, ਜਿਹੜੇ ਦਰਿਆ 'ਚ ਆ, ਉਹ ਉੱਥੋਂ ਆਮ ਬੰਦਾ ਨਹੀਂ ਭਰ ਸਕਦਾ। ਇੱਕ ਜਿਹਦੀ ਰੇਤ, ਜਿਸ ਕੀ ਖੇਤ ਉਸੀ ਕੀ ਰੇਤ। ਲਮੋਚੜ ਕਲਾਂ ਦਾ ਮੁੰਡਾ ਇੱਕ ਥਾਣੇਦਾਰ ਦੇ ਚੌਂਕੀਦਾਰ, ਜਿਹੜੀ ਚੌਂਕੀ ਦਾ ਥਾਣੇ ਇੰਚਾਰਜ ਸੀ, ਉਹਨਾਂ ਨੇ ਕੁੱਟ-ਕੁੱਟ ਮਾਰਤਾ। ਤੈਨੂੰ ਉਹਨਾਂ ਚੀਜ਼ਾਂ ਤੇ ਦੰਦਲਾਂ ਪੈ ਜਾਂਦੀਆਂ। ਬੋਲ, ਉਹ ਹੜ੍ਹ ਪੀੜਤਾਂ ਦੀ ਗੱਲ ਹੀ ਆ, ਉਹਨੇ ਪੈਸਾ ਐਂ ਐਂ ਕਰਕੇ ਫੜਾਈ ਆਉਂਦਾ। ਤੁਸੀਂ ਇੰਨੇ ਨੇ ਤਾਂ ਫੜਾ ਸਕਦੇ ਆ। ਤੁਸੀਂ ਲੋਕਾਂ ਨੂੰ ਲੰਗਰ ਤੱਕ ਮੁਹੱਈਆ ਨਹੀਂ ਕਰਾਇਆ। ਉਲਟਾ ਆਪਦੀ ਰੋਟੀ ਲੈ ਜਾਊਗਾ ਤੇ ਸੜਕ ਤੇ ਜਾ ਕੇ ਐਂ ਟੀਫਨ ਖੋਲ੍ਹ ਕੇ ਤੇ ਐਂ ਬਹਿ ਜਾਊਗਾ, ਐਂ ਖਾਣ, ਐਂ ਕਰਕੇ। ਉਹ ਗਨਮੈਨਾਂ ਦੇ ਪੈਰ ਦਿਸੀ ਜਾਂਦੇ ਹੁੰਦੇ ਆ। ਫਿਰੋਜ਼ਪੁਰ ਖਾਧੀ ਸੀ ਨਾ। ਕੀ ਐਕਟਿੰਗਾਂ ਤੇ ਲੱਗੇ ਪਏ ਆ ਤੁਸੀਂ? ਵਿਧਾਨ ਸਭਾ ਦੇ ਵਿੱਚ ਕਾਂਗਰਸ ਨਾਲ ਲੜ ਕੇ ਪੰਜਾਬ ਦੇ ਮਸਲੇ ਹੱਲ ਕਦੇ ਨਹੀਂ ਹੋ ਸਕਦੇ। ਇਹ ਤੁਹਾਨੂੰ ਕਿੰਨੇ ਵਾਰੀ ਕਹਿ ਚੁੱਕੇ ਆ। ਤੁਹਾਡਾ ਐਮਐਲਏ ਜਿਹੜਾ ਉੱਠਦਾ, ਜਨਾਬ, ਜਨਾਬ। ਹੁਣ ਤੁਹਾਨੂੰ ਇੱਕ ਸਬੂਤ ਹੋਰ ਦੇਵਾਂ, ਲੋਕੀ ਅਸਲ ਦੇ ਵਿੱਚ ਦਿਮਾਗ ਨਹੀਂ ਲਾਉਂਦੇ। ਜਿਹੜਾ ਕਲਸੀ ਕਲਸੀ ਐਮਐਲਏ ਆ ਤੁਹਾਡਾ, ਉਹਨੇ ਪਿਛਲੇ ਤੋਂ ਪਿਛਲੇ ਸਦਨ ਦੇ ਵਿੱਚ ਇਹ ਕਿਹਾ ਸੀਗਾ ਜੀ, ਕਿਸੇ ਪ੍ਰਾਈਵੇਟ ਕੰਪਨੀ ਦਾ ਨਾਂ ਲਿਆ ਸੀ, ਕਹਿੰਦੇ ਜੀ ਇਹ ਗੱਲ ਕਰਦੇ ਆ, ਉਹਨਾਂ ਕੰਪਨੀਆਂ ਨੂੰ ਲੈ ਕੇ ਕੌਣ ਆਇਆ? ਸਪੀਕਰ ਨੇ ਅੱਗੋਂ ਪਤਾ ਕੀ ਕਿਹਾ? ਕਹਿੰਦੇ ਜ਼ੀਰੋ ਬੈਲੈਂਸ ਤੇ ਹੈ ਕੋਈ ਗੱਲ? ਬਹਿ ਜਾਓ, ਬਹਿ ਜਾਓ ਕਲਸੀ ਸਾਹਿਬ, ਬਹਿ ਜਾਓ। ਤੇ ਪੰਜਾਬ ਦੇ ਲੋਕਾਂ ਨੇ ਉਹਦੀ ਕਲਿੱਪ ਕੱਟ ਕੱਟ ਕੇ ਮਜ਼ਾਕ ਉਡਾਇਆ, ਪਰ ਪੰਜਾਬ ਦੇ ਲੋਕਾਂ ਨੇ ਸਮਝਿਆ ਨਹੀਂ ਕਿ ਇੱਕ ਕਿਸੇ ਕੰਪਨੀ ਦੀ ਗੱਲ ਚੱਲ ਰਹੀ ਆ ਕਿ ਲੈ ਕੇ ਕੌਣ ਆਇਆ। ਉਹ ਕੰਪਨੀ ਦਾ ਨਾਂ ਲੈਂਦੇ ਸਾਰ ਹੀ ਇੱਕ ਮੌਜੂਦਾ ਐਮਐਲਏ ਹੋਵੇ, ਮੌਜੂਦਾ ਸਰਕਾਰ ਦਾ ਹੋਵੇ, ਸਪੀਕਰ ਉਹਨਾਂ ਦਾ ਹੋਵੇ, ਉਹਨੂੰ ਦਬਕਾ, ਪੋਲਾ ਦਬਕਾ ਮਾਰ ਕੇ ਬਿਠਾ ਦੇ। ਇਹਦਾ ਮਤਲਬ ਇਹ ਆ ਕਿ ਉਹ ਕੰਪਨੀਆਂ ਦੇ ਖਿਲਾਫ ਜਾਣਾ ਨਹੀਂ ਚਾਹੁੰਦੇ। ਕੀ ਜਿਹੜੀਆਂ ਪੰਜਾਬ ਦੇ ਵਿੱਚ ਜਿੰਨੀਆਂ ਫੈਕਟਰੀਆਂ ਲੱਗੀਆਂ, ਜਿੰਨੀਆਂ ਕੰਪਨੀਆਂ, ਜਿੰਨੀਆਂ ਏਜੰਸੀਆਂ ਲੱਗਦੀਆਂ, ਕੀ ਤੁਹਾਡੇ ਤੋਂ ਬਾਹਰ ਆ ਉਹ? ਤੁਸੀਂ ਇਸ ਗੱਲ ਦਾ ਜਵਾਬ ਦਿਓ। ਓ ਮਿੱਤਰ ਪਿਆਰੇ, 2 ਮਿੰਟ ਰੁਕੋ ਜੀ। ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਕੀ ਉਹ ਤੁਹਾਡੇ ਤੋਂ ਬਾਹਰ ਆ? ਤੁਹਾਡੇ ਤੋਂ ਬਾਹਰ ਨਹੀਂ ਗਈਆਂ ਉਹ, ਇੱਕ ਪੁਆਇੰਟ ਵੀ ਤੁਹਾਡੇ ਤੋਂ ਬਾਹਰ ਨਹੀਂ ਚੱਲਦੀਆਂ ਉਹ। ਤੁਸੀਂ ਦੱਸੋ, ਤੁਸੀਂ ਕਹਿ ਦਿੰਦੇ ਆ ਕਿ ਅਸੀਂ ਪੰਜਾਬ ਤੇ ਝਾਤੀ ਕਿੱਥੇ ਮਾਰ ਗਏ। 22 ਆ 23 ਜ਼ਿਲ੍ਹੇ ਤੁਹਾਡੇ ਅੰਡਰ ਆ, ਐਸਐਸਪੀ, ਡੀਸੀ ਸਾਹਿਬ ਤੁਹਾਡੇ ਆ, ਐਸਐਚਓ ਤੁਹਾਡੇ ਆ, ਸਾਰਾ ਕੁਝ ਤੁਹਾਡਾ। ਫਿਰ ਤੁਸੀਂ ਇਹ ਗੱਲ ਦੱਸੋ, ਪੰਜਾਬ ਦੀ ਚਾਹੇ ਉਹ ਕਾਨੂੰਨ ਵਿਵਸਥਾ, ਚਾਹੇ ਉਹ ਆਰਥਿਕ ਵਿਵਸਥਾ, ਉਹ ਤੁਹਾਡੇ ਹੱਥ ਕਿਉਂ ਨਹੀਂ ਪੈ ਰਿਹਾ? ਕਿਉਂਕਿ ਤੁਸੀਂ ਟੀਫਨ ਚੱਕ ਲੋਕ ਆ। ਤੁਸੀਂ ਸਿਰਫ ਤੇ ਸਿਰਫ ਨੱਚਣ ਗਾਉਣ ਵਾਲੇ ਸੀਗੇ, ਐਂ ਕਰਕੇ ਕੋਈ ਮਾਈਕ ਤੇ ਗਾਉਣ ਵਾਲਾ ਸੀ। ਫਿਰ ਮੈਂ ਝਾੜੂ ਉੱਤੇ ਮਰ ਮਿਟੀ, ਕੇਜਰੀਵਾਲ ਦਾ ਮੁਖੜਾ ਵੇਂਹਦਿਆਂ ਸਾਰ, ਜੱਟੀ ਦੁੱਧ ਨਾ ਬਦਾਮ ਨਿੱਤ ਚੱਬਦੀ, ਮੈਨੂੰ ਕੋਕਾ ਕੋਲਾ ਪੀਣ ਵਾਲੀ ਜਾਣੀ ਨਾ। ਪਰ ਮੈਂ ਕਹਿੰਦਾ ਕੋਕਾ ਕੋਲਾ ਪੀਣ ਵਾਲਿਆਂ ਦਾ ਦਿਮਾਗ ਕੰਮ ਕਰਦਾ ਹੋਣਾ, ਤੁਹਾਡਾ ਦੁੱਧ ਵਾਲਿਆਂ ਦਾ ਨਹੀਂ ਕਰੀ ਜਾਂਦਾ। ਗੱਲ ਕਿੱਧਰ ਨੂੰ ਗਈ? ਤੁਸੀਂ ਕਮੇਡੀਆਂ ਕਰਨ ਵਾਲੇ ਸੀ, ਕੁਲਫੀ ਗਰਮਾ ਗਰਮ ਜੀ, ਕੁਲਫੀ ਗਰਮਾ ਗਰਮ। ਇਹ ਗੱਲ ਪਤਾ ਕਿਉਂ ਕਹੀ ਆ ਮੈਂ? ਤੁਸੀਂ ਸਟੇਜਾਂ ਵਾਲੇ ਸੀ।
ਤੁਸੀਂ 2017 ਦੇ ਲੱਗੇ ਆ, 2018 ਦੇ ਵਿੱਚ ਤੇ 2019-20 ਦੇ ਵਿੱਚ ਤੁਹਾਡੀ ਪਾਰਟੀ ਜਵਾਨੀ ਫੜ ਗਈ ਸੀ, ਜਵਾਨੀ ਜਿਹਨੂੰ ਕਹਿੰਦੇ ਟੌਪ ਦੀ ਜਵਾਨੀ ਚੜ੍ਹ ਗਈ ਸੀ ਤੁਹਾਡੀ ਪਾਰਟੀ ਤੇ। ਤੁਸੀਂ ਉਦੋਂ ਦਿਮਾਗ ਕਿਉਂ ਨਹੀਂ ਲਾਇਆ? ਤੁਸੀਂ ਤਾਂ ਸਾਰਾ ਕੁਝ ਲੋਕਾਂ ਨੂੰ ਦੱਸਦੇ ਸੀ, ਪ੍ਰਕਾਸ਼ ਸਿੰਘ ਬਾਦਲ ਨੂੰ ਦੱਸਦੇ ਸੀ ਕਿ ਆਹ ਕੰਮ ਐਂ ਕਰੋ ਜੀ, ਆਹ ਕੰਮ ਐਂ ਨਹੀਂ ਹੋਣਾ। ਕੈਪਟਨ ਅਮਰਿੰਦਰ ਸਿੰਘ ਨੂੰ ਦੱਸਦੇ ਸੀ, ਚਰਨਜੀਤ ਸਿੰਘ ਚੰਨੀ ਨੂੰ ਦੱਸਦੇ ਸੀ, ਰਾਜੇ ਵੜਿੰਗ ਨੂੰ ਦੱਸਦੇ ਸੀ, ਸੁਖਬੀਰ ਬਾਦਲ ਨੂੰ ਦੱਸਦੇ ਸੀ, ਸੁਖਪਾਲ ਖਹਿਰੇ ਨੂੰ, ਬਾਜਵੇ ਨੂੰ, ਸੁੱਖੀ ਰੰਧਾਵੇ ਨੂੰ, ਹਰ ਪੰਜਾਬ ਦੇ ਲੀਡਰ ਨੂੰ ਤੁਸੀਂ ਮੱਤਾਂ ਦਿੱਤੀਆਂ ਤੇ ਅੱਜ ਤੁਸੀਂ ਬੇਮੱਤੇ ਹੋ ਗਏ। ਕੀ ਹੋ ਗਿਆ ਤੁਹਾਨੂੰ? ਕੀ ਦੱਸੋ? ਹੁਣ ਕੁਝ ਸਿਆਣੇ ਲੋਕ ਕੀ ਲਿਖਣਗੇ ਥੱਲੇ, ਭਰਾਵਾ ਸਪੀਕਰ ਦੇ ਅੱਗੇ ਬੋਲਣਾ ਤਾਂ ਪ੍ਰੋਟੋਕਾਲ ਆ। ਜਿਹੜੇ ਸਪੀਕਰ ਸਾਹਿਬ ਨੂੰ ਪੰਜਾਬ ਦੇ ਹਾਲਾਤਾਂ ਦਾ ਹੀ ਨਹੀਂ ਪਤਾ ਕਿ ਪ੍ਰੋਟੋਕਾਲ ਕਾਹਦਾ ਹੋ ਗਿਆ। ਉਹ ਸਪੀਕਰ ਸਾਹਿਬ ਸਾਡੇ ਪੰਜਾਬ ਦੇ ਆ, ਪੰਜਾਬ ਦੇ ਹਲਕੇ ਦੇ ਉਹ ਐਮਐਲਏ ਬਣੇ ਹੋਏ ਆ। ਫਿਰ ਉਹ ਜਿਹੜੇ ਐਮਐਲਏ ਬਣੇ ਹੋਏ ਆ, ਕੀ ਉਹਨਾਂ ਨੂੰ ਪੰਜਾਬ ਦੇ ਹਾਲਾਤਾਂ ਦਾ ਨਹੀਂ ਪਤਾ? ਸਭ ਕੁਝ ਪਤਾ। ਤੁਸੀਂ ਆਹ ਪ੍ਰੋਟੋਕਾਲ ਦੇ ਵਿੱਚ ਲੋਕਾਂ ਨੂੰ ਉਲਝਾ ਕੇ ਲੋਕਾਂ ਦਾ ਦਿਮਾਗ ਚੱਟ ਦਿੱਤਾ ਤੇ ਪ੍ਰੋਟੋਕਾਲ, ਪ੍ਰੋਟੋਕਾਲ ਹੀ ਚੱਲ ਪਿਆ। ਕੀ ਵਿਧਾਨ ਸਭਾ 'ਚ ਮੇਜ਼ ਕੁੱਟਣਾ ਵੀ ਪ੍ਰੋਟੋਕਾਲ ਆ? ਦਿਓ ਜਵਾਬ। ਕੀ ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਆ ਜਿਹੜੀ, ਉਹਦੇ ਮਾਈਕ ਬੰਦ ਕਰਨਾ ਵੀ ਪ੍ਰੋਟੋਕਾਲ ਆ? ਕੀ ਜਿਹੜਾ ਵਿਰੋਧੀ ਤੁਹਾਡੇ ਆਵਾਜ਼ ਚੱਕਦਾ, ਤੁਹਾਡੀਆਂ ਪੂਰੀਆਂ ਕੁੰਡੀਆਂ ਲਿਆ ਕੇ ਦੱਸਦਾ, ਉਹਦਾ ਮਾਈਕ ਬੰਦ ਕਰ ਦੇਣਾ, ਉਹਨੂੰ ਵਿਧਾਨ ਸਭਾ ਦੇ ਵਿੱਚ ਬੋਲਣ ਨਾ ਦੇਣਾ, ਕੀ ਉਹ ਵੀ ਪ੍ਰੋਟੋਕਾਲ ਆ? ਜਿਹੜਾ ਬੰਦਾ ਤੁਹਾਡੇ ਜ਼ੁਲਮਾਂ ਦੇ ਖਿਲਾਫ ਆਵਾਜ਼ ਚੱਕਦਾ ਹੋਵੇ, ਉਹਦੇ ਤੇ ਪਰਚੇ ਪਾਉਣੇ, ਕੀ ਉਹ ਵੀ ਇੱਕ ਪ੍ਰੋਟੋਕਾਲ ਆ? ਪ੍ਰੋਟੋਕਾਲ, ਪ੍ਰੋਟੋਕਾਲ, ਪ੍ਰੋਟੋਕਾਲ ਕਰਦੇ ਕਰਦਿਆਂ ਨੇ ਸਾਡੇ ਪੰਜਾਬ ਦੇ ਜਿਹੜੇ ਹਾਲਾਤ ਆ, ਅੱਜ ਉਹ ਮੰਗਣ ਖਾਣ ਵਾਲੇ ਹੋ ਗਏ ਆ। ਪੜ੍ਹੇ ਲਿਖੇ ਨੌਜਵਾਨ ਅੱਜ ਟੀਫਨ ਚੱਕ ਕੇ ਸ਼ਹਿਰਾਂ ਦੇ ਤੂਤਾਂ ਉਹਦੇ ਬੋਰਡਾਂ ਥੱਲੇ ਖੜ੍ਹਦੇ ਆ, ਮੰਡੀਆਂ 'ਚ ਖੜ੍ਹਦੇ ਆ, ਪੜ੍ਹ ਲਿਖ ਕੇ ਮੰਡੀਆਂ ਦੇ ਸੀਜ਼ਨ ਲਾਈ ਜਾਂਦੇ ਆ ਤੇ ਤੁਹਾਡੇ ਪ੍ਰੋਟੋਕਾਲ ਚੱਲੀ ਜਾਂਦੇ ਆ, ਤੁਹਾਡੇ ਪ੍ਰੋਟੋਕਾਲ ਚੱਲੀ ਜਾਂਦੇ ਆ। ਮੈਂ ਇੱਕ ਗੱਲ ਕਹੂੰਗਾ ਸੀਐਮ ਸਾਹਿਬ, ਜੇਕਰ ਸੁਖਬੀਰ ਬਾਦਲ ਕੋਲ ਪੈਸਾ ਤਾਂ ਉਹਦੀ ਬਿਜ਼ਨਸਮੈਨਾਂ ਨਾਲ ਬਣਦੀ ਸੀ, ਉਹ ਬਿਜ਼ਨਸਮੈਨ ਉਹਦੀ ਸਹਾਇਤਾ ਕਰਨਗੇ, ਉਹਨਾਂ ਦੀ ਪਾਰਟੀ ਦੇ ਜਿਹੜੇ ਐਨਆਰਆਈ ਬੈਠੇ ਆ ਉਹ ਸਹਾਇਤਾ ਕਰੀ ਜਾਂਦੇ ਹੋਣੇ ਆ। ਤੁਹਾਡੇ ਐਨਆਰਆਈ ਵੀ ਬੈਠੇ ਆ, ਤੁਹਾਡੇ ਬਿਜ਼ਨਸਮੈਨ ਵੀ ਬੈਠੇ ਆ, ਕਿ ਜਿਨ੍ਹਾਂ ਨੂੰ ਤੁਸੀਂ ਬੱਸਾਂ ਦੇ ਪਰਮਿਟ ਦਿਓਗੇ, ਕੀ ਉਹ ਤੁਹਾਡੀ ਨਾ ਸੁਣਨਗੇ? ਦਿਓ ਇਸ ਗੱਲ ਦਾ। ਜਿਹੜੀਆਂ ਗੱਡੀਆਂ ਤੁਸੀਂ ਚੱਕੀ ਜਾਂਦੇ ਆ ਪ੍ਰਾਈਵੇਟ ਕੰਪਨੀਆਂ ਉਹਨਾਂ ਤੋਂ, ਏਜੰਸੀਆਂ ਤੋਂ, ਕੀ ਉਹ ਤੁਹਾਡੀਆਂ ਏਜੰਸੀਆਂ ਵਾਲੇ ਨਾ ਸੁਣਨਗੇ? ਸਾਰਾ ਕੁਝ ਸੁਣਨਗੇ। ਲਓ ਪੈਸਾ ਉਹਨਾਂ ਤੋਂ, ਲਓ ਪੰਜਾਬ ਦੇ ਲੋਕਾਂ ਤੋਂ। ਤੁਹਾਡੀ ਸੋਚ ਸਟੇਜਾਂ ਵਾਲੀ ਆ, ਸਟੇਟਾਂ ਚਲਾਉਣ ਵਾਲੀ ਨਹੀਂ ਗੀ।